ਇਹ ਸਰੇਆਮ ਗੋਲੀਆਂ ਮਾਰੀਆਂ ਬਾਬਾ ਜੀ ਮੇਰੇ ਪਿੱਠ ਤੇ। ਫੌਜਾਂ ਫਿਰ ਵੀ ਡਟੀਆਂ ਹੋਈਆਂ, ਪਿੱਛੇ ਹਟਣ ਵਾਲੇ ਨਹੀਂ ਹੈਗੇ। ਜਦੋਂ ਜੰਗ ਯੁੱਧ ਕਰਨਗੇ ਉਸ ਦਿਨ ਫਿਰ ਪਤਾ ਲੱਗ ਜਾਊਗਾ ਵੀ ਕਿਵੇਂ ਜੰਗ ਯੁੱਧ ਹੁੰਦੇ ਆ।
ਪਿੱਛੇ ਜਿਹੜੀ ਗੋਲੀ ਲੱਗੀ ਹੋਈ ਹੈ, ਇੱਕ ਇਹਨਾਂ ਦੇ ਗੋਲੀ ਛੂਹ ਕੇ ਨਿਕਲੀ ਹੈ, ਇਵੇਂ ਹੀ ਬਾਬਾ ਜੀ ਤੁਸੀਂ ਜ਼ਰੂਰ ਆਪਣੇ ਜ਼ਰੂਰ ਦਰਸ਼ਕਾਂ ਨੂੰ ਦੱਸੋ ਜਿਹੜੇ ਕਿੱਦਾਂ ਤੁਹਾਡੇ ਨਾਲ ਵਾਪਰਿਆ ਸੀਗਾ।
ਇਹ 15 ਤਰੀਕ ਦੀ ਰਾਤ ਨੂੰ ਸੀਗਾ ਬਾਬਾ ਜੀ। ਇਸ ਤਰ੍ਹਾਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਸੀ, ਫਤਿਹ ਬੁਲਾਉਣ ਗਏ ਸੀਗੇ ਵੀ ਕਿਉਂ ਜ਼ੁਲਮ ਕਰ ਰਹੇ ਤੁਸੀਂ ਖਾਲਸੇ ਤੇ, ਵੀ ਨਾ ਕਰੋ ਜ਼ੁਲਮ, ਵੀ ਤੁਹਾਨੂੰ ਨਤੀਜਾ ਬੜਾ ਮਾੜਾ ਭੁਗਤਣਾ ਪੈਣਾ ਇਹਦਾ, ਵੀ ਸਿੱਧਰ ਜੋ ਇਹ ਦੇਖ ਲਓ ਭੁਗਤ ਰਹੇ ਨਾ ਹੁਣ। ਉਦੋਂ ਨੂੰ ਬਚਨ ਕਰਿਆ ਸੀ ਨਾ ਇਹ ਕੰਮ ਕਰੋ ਹਨਾ, ਹੱਥ ਬੰਨ੍ਹ ਕੇ ਬੇਨਤੀ ਹੈ। ਇਹੀ ਕਰਨ ਗਏ ਸੀ ਅਸੀਂ, ਕਿਹੜਾ ਜੰਗ ਯੁੱਧ ਕਰਨ ਗਏ ਸੀ। ਜਦੋਂ ਜੰਗ ਯੁੱਧ ਕਰਨ ਗਏ ਸੀ ਉਦੋਂ ਫਿਰ ਪਤਾ ਲੱਗ ਜਾਊਗਾ ਵੀ ਕਿਵੇਂ ਜੰਗ ਯੁੱਧ ਹੁੰਦੇ ਨੇ। ਇਹ ਸਰੇਆਮ ਗੋਲੀਆਂ ਮਾਰੀਆਂ ਬਾਬਾ ਜੀ ਮੇਰੇ ਪਿੱਠ ਤੇ, ਅਸੀਂ ਪਤਾ ਨਹੀਂ ਕਿਵੇਂ ਫਿਰਦੇ ਆ। ਹਸਪੀਟਲ ਵਾਲੇ ਗਏ, ਤੁਹਾਡਾ ਇਹਦਾ ਆਪਰੇਸ਼ਨ ਨਹੀਂ ਹੋਣਾ ਹੈਗਾ, ਖੁੱਲ੍ਹੇ ਛੱਡ ਦਿੱਤਾ ਉਹਨਾਂ ਜਗ੍ਹਾ। ਇਹ ਮਤਲਬ ਮਹਾਰਾਜ ਦੀ ਕਿਰਪਾ ਬਸ।
ਹੁਣ ਤੁਸੀਂ ਧਿਆਨ ਰੱਖ ਰਹੇ ਹੋ ਜਾਂ?
ਧਿਆਨ ਰੱਖ ਰਹੇ ਬਾਣਾ, ਕੋਈ ਜੱਥੀ ਆਪਣਾ ਪੁੱਛ ਰਿਹਾ ਵੀ ਕਿਆ ਗੱਲਬਾਤ ਹੈ, ਕੋਈ ਖਰਚਾ ਪਤਾ ਨਹੀਂ ਬਾਬਾ ਜੀ, ਬਸ ਮਹਾਰਾਜ ਦੇ ਆਸਰੇ ਛੱਡਿਆ ਹੋਇਆ। ਨਾ ਆਪਾਂ ਕਿਸੇ ਅੱਗੇ ਹੱਥ ਅੱਡਣਾ ਨਾ, ਅਸੀਂ ਉਹਦੀ ਫੌਜ ਹੈ, ਜਿੱਥੇ ਬੈਠ ਕੇ ਤਾਂ ਬੈਠ ਗਏ।
ਨਹੀਂ ਵੈਸੇ ਚਲੋ ਜੀ, ਤੁਹਾਡਾ ਆਸਥਾ, ਤੁਹਾਡੀ ਸ਼ਰਧਾ, ਤੁਹਾਡਾ ਜਿਹੜਾ ਬਲ ਤੁਹਾਨੂੰ ਮਿਲਦਾ ਕਿ ਸ਼ਕਤੀ ਮਿਲਦੀ ਹੈ ਕੁਦਰਤ ਤੋਂ, ਪਰ ਇਹਦੇ ਨਾਲ ਇਹ ਜ਼ਰੂਰ ਹੈ ਕਿ ਜੇ ਤੁਹਾਡੇ 'ਚ ਜ਼ਰੂਰ ਜੇ ਮੰਨ ਲਓ ਕੋਈ ਕਿਸੇ ਵੀ ਮਦਦ ਜ਼ਰੂਰਤ ਹੋਵੇ ਤਾਂ ਤੁਸੀਂ ਦੱਸ ਵੀ ਸਕਦੇ ਹੋ ਜੀ, ਸੰਗਤ ਸਭ ਦੇ ਨਾਲ ਹੀ ਖੜਦੀ ਹੈ।
ਸੰਗਤ ਤਾਂ ਫਿਰ ਚਲੋ ਉਹ ਤਾਂ ਮਹਾਰਾਜ ਦੀ ਸ਼ਰਧਾ, ਦਸਵੰਧ ਆਪਣਾ ਕੱਢ ਸਕਦੇ ਆ, ਅਸੀਂ ਮਿਹਨਤ ਨਹੀਂ ਕਰਨੀ ਕਿਸੇ ਅੱਗੇ, ਇਹ ਤਾਂ ਮਹਾਰਾਜ ਨੂੰ ਪਤਾ ਹੀ ਹੈ ਦਸਵੰਧ ਦਾ ਕਿਆ ਚੀਜ਼ ਹੈ ਨਾ, ਦਸਵੰਧ ਕੱਢ ਸਕਦੇ ਹੋ। ਅਸੀਂ ਮੰਗਣਾ ਨਹੀਂ ਵੀ ਸਾਨੂੰ ਆਹ ਦੇ ਦਿਓ, ਉਹ ਦੇ ਦਿਓ, ਦਸਵੰਧ ਹੁੰਦਾ ਇਹ। ਆਪਣੇ ਵੀ ਚਾਰ ਧੀਆਂ ਹਨ ਘਰੇ ਹੈ, ਉਹ ਵੀ ਆਪਣੇ ਠੀਕ ਠਾਕ ਹੈ ਸਾਰਾ, ਤੰਦਰੁਸਤੀ ਮਹਾਰਾਜ ਚੜ੍ਹਦੀ ਕਲਾ। ਇਹ ਦਸਵੰਧ ਦੇਣਾ ਆਪਣਾ ਦੇ ਸਕਦੇ ਹੋ।
ਤੁਸੀਂ ਆਪਣਾ ਫਿਰ ਆਰਾਮ ਕਰ ਰਹੇ ਹੋ, ਡਾਕਟਰਾਂ ਨੇ ਕਿਹਾ, ਤੇ ਤੁਸੀਂ ਉਹਦੇ ਲਈ ਆਪਣਾ ਜਿਹੜਾ ਵੀ ਖੁੱਲ੍ਹਾ ਛੱਡ ਕੇ ਹੌਲੀ ਹੌਲੀ ਰਿਕਵਰ ਹੋਏਗਾ
ਉਹ ਕਹਿੰਦੇ ਮਤਲਬ ਥੋੜ੍ਹਾ ਥੋੜ੍ਹਾ ਤੁਰਨਾ ਫਿਰਨਾ, ਜੇ ਤੁਸੀਂ ਇੱਕ ਜਗ੍ਹਾ ਬੈਠ ਕੇ ਵੀ ਪ੍ਰੋਬਲਮ ਹੈ ਵੀ ਅੰਦਰ ਜਿਹੜੀ ਫੇਫੜਿਆਂ ਤੱਕ ਤੁਹਾਡੀ ਪ੍ਰੋਬਲਮ ਆ ਸਕਦੀ ਹੈ, ਵੀ ਤੁਹਾਨੂੰ ਬਾਹਰ ਦੀ ਹਵਾ ਲੈਣੀ ਪੈਣੀ ਹੈ, ਘੁੰਮੋ ਮਾੜਾ ਮੋਟਾ ਹੌਲੀ ਹੌਲੀ, ਤਾਂ ਆਪਾਂ ਥੋੜ੍ਹਾ ਤੁਰ ਕੇ ਆ ਜਾਈਦਾ ਉਰੇ। ਫੌਜਾਂ ਫਿਰ ਵੀ ਡਟੀਆਂ ਹੋਈਆਂ, ਪਿੱਛੇ ਹਟਣ ਵਾਲੇ ਨਹੀਂ ਹੈਗੇ।
ਤੁਹਾਡੇ ਗੋਲੀ ਲੱਗੀ ਹੈ, ਪਰ ਮੂਹਰੇ ਸਿੰਘਾਂ ਨੇ ਜਿਹੜੀ ਛਾਉਣੀ ਬਣਾਈ ਹੈ, ਇਹਦੇ ਵਿੱਚ ਤੁਸੀਂ ਵੀ ਨਿਹੰਗ ਸਿੰਘਾਂ ਦੇ ਨਾਲ ਬੈਠੇ ਹੋ, ਫਿਰ ਆ ਕੇ ਮੂਹਰੇ ਬੈਠੇ ਹੋ ਤੁਸੀਂ।
ਫਿਰ ਮੂਹਰੇ ਹੁੰਦੇ ਖਾਲਸਾ, ਪਿੱਛੇ ਤਾਂ ਹੁੰਦਾ ਨਹੀਂ ਹੈਗਾ, ਖਾਲਸਾ ਮੂਹਰੇ ਹੁੰਦਾ। ਇਹ ਤਾਂ ਇਹਨਾਂ ਨੂੰ ਉਦੋਂ ਵੀ ਬਚਨ ਕਰੇ ਸੀ ਖਾਲਸੇ ਨੂੰ ਮੂਹਰੇ ਕਰੋ, ਤੁਹਾਨੂੰ ਤਾਂ ਕੁਛ ਨਹੀਂ ਹੋਣ ਦਿੰਦੇ। ਚਲੇ ਗਏ ਸੀ ਫੌਜਾਂ, ਫੇਰ ਜਿਉਂਦੇ ਬੈਠੇ ਉਰੇ। ਉਦੋਂ ਬਚਨ ਕਰੇ ਸੀ ਨਾ ਇਹ ਕਰੋ, ਫਿਰ ਸ਼ਹੀਦ ਹੋ ਗਏ, ਹੁਣ ਕਹਿੰਦੇ ਸ਼ਾਂਤ ਮਾਹੌਲ, ਮੰਨੀ ਕਿਉਂ ਨਹੀਂ ਇਹਨਾਂ ਨੇ? ਉਧਰਲੇ ਮੰਨ ਲੈਂਦੇ ਤਾਂ ਮਸਲਾ ਹੱਲ ਹੋ ਜਾਣਾ ਸੀ ਮੋਦੀ ਦਾ। ਹੁਣ ਤਾਂ ਕਦੇ ਪਾਣੀ ਮਾ ਜਾਂਦਾ, ਕਦੇ ਕਿਤੇ ਜਾਂਦਾ, ਵੀ ਮੈਨੂੰ ਰੱਬ ਮਿਲ ਜਾਵੇ, ਰੱਬ ਥੋੜ੍ਹੀ ਮਿਲਣ ਲੱਗਿਆ ਹੁਣ।
ਹੁਣ ਜਿਹੜੇ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਆ ਜਾਂ ਜਿਸ ਤਰ੍ਹਾਂ ਦਾ ਉੱਧਰੋਂ ਹੋ ਰਿਹਾ, ਗੋਲੀਆਂ ਵੀ ਚੱਲੀਆਂ, ਤੁਸੀਂ ਕਹਿੰਦੇ ਗੋਲੀ ਲੱਗੀ ਹੈ, ਤੇ ਤੁਸੀਂ ਕਹਿੰਦੇ ਅੱਗੇ ਮੂਹਰੇ ਲੱਗ ਕੇ ਤੁਸੀਂ ਜਾਓਗੇ?
ਹਾਂਜੀ, ਖੜੇ ਹੁਣ ਵੀ ਖੜੇ ਹੈ, ਸ਼ਹੀਦੀਆਂ ਪਾਉਣ ਵਾਸਤੇ ਖੜੇ, ਸੱਚ ਵਾਸਤੇ ਖੜੇ, ਸੱਚ ਵਾਸਤੇ ਸਾਡੇ ਸ਼ਹੀਦ ਗੁਰੂ ਤੇਗ ਬਹਾਦਰ ਜੀ ਸੀਸ ਦੇ ਸੱਚ ਵਾਸਤੇ ਦਿੱਤਾ। ਉਹਨਾਂ ਨੂੰ ਯਾਦ ਕਰਕੇ ਦੇਖ ਲਵੇ ਹੁਣ ਵੀ ਇਹਦੀ ਖਹਿੜਾ ਛੁੱਟ ਜਾਏਗਾ ਮੋਦੀ ਦਾ। ਇਹ ਔਰੰਗਜ਼ੇਬ ਬਣ ਰਿਹਾ ਨਾ, ਔਰੰਗਜ਼ੇਬ ਦਾ ਹਾਲ ਕਿਆ ਹੋਈ ਸੀ, ਜੁੱਤੀਆਂ ਪਈਆਂ ਸੀ ਸਾਰੀ ਉਮਰ ਪੇ, ਹੁਣ ਤੱਕ ਜੁੱਤੀਆਂ ਪੈਂਦੀਆਂ ਆ ਰਹੀਆਂ। ਮਾਫੀ ਮੰਗ ਲਓ ਆ ਕੇ ਸੰਗਤ ਤੋਂ ਵੀ ਮੈਨੂੰ ਮਾਫ ਕਰ ਦਿਓ ਜੀ, ਖਹਿੜਾ ਛੁੱਟ ਜਾਏਗਾ ਉਹਦਾ। ਕਿਆ ਪੈਸਾ ਪੂਸਾ ਕੁਛ ਵੀ ਨਹੀਂ ਹੈਗਾ, ਇਹ ਮਿੱਟੀ ਹੈ।
ਮਿੱਟੀ ਸਰੀਰ ਹੈ, ਉਹ ਆ ਕੇ ਮਾਫੀ ਮੰਗ ਲਵੇ। ਉਹ ਕਦੇ ਸਮੁੰਦਰ ਮਾ ਜਾਂਦਾ, ਕਦੇ ਕਿਤੇ ਜਾਂਦਾ, ਉਹ ਖਹਿੜਾ ਨਹੀਂ ਛੁੱਟਣਾ ਉਹਦਾ ਹੁਣ। ਉਹਦੀ ਕੰਡੀ ਨੱਪ ਲਈ ਹੁਣ ਮਹਾਰਾਜ ਨੇ, ਔਖਾ ਹੀ ਛੁੱਟਣਾ ਹੁਣ।
ਜਿਹੜੀ ਪਾਵਰ ਦਾ ਨਸ਼ਾ ਜਾਂ ਤੁਸੀਂ ਕਹਿੰਦੇ ਉਹ ਚੀਜ਼ਾਂ ਸਾਰੀਆਂ ਝੂਠੀਆਂ ਨੇ, ਪੈਸਾ ਸ਼ੋਹਰਤ।
ਉਹ ਝੂਠਾ ਸਾਰਾ ਹੀ। ਚਲੋ ਸਾਹ ਮੈਨੂੰ ਸਾਹ ਖਰੀਦ ਕੇ ਦੇਖ ਲੈ ਮੁੱਲ। ਹੁਣ ਕਰੋਨਾ ਹੀ ਆਇਆ ਤਾਂ ਕਿੰਨੀ ਤਹਿਲਕਾ ਮਚ ਗਈ ਤੇ ਕਿਹਨੇ ਕਰਾਇਆ? ਸਿੱਖ ਨਹੀਂ ਖੜੇ, ਖਾਲਸੇ ਖੜਾ ਉੱਥੇ। ਫ੍ਰੀ ਲੰਗਰ ਲਾਤੇ, ਮੋਦੀ ਨੇ ਲਾਏ ਲੰਗਰ। ਕਿੱਥੇ ਅੰਦਰ ਵੜਿਆ ਪਤਾ ਇਹ ਕਿਹੜਾ ਬਾਬਾ ਦਿਖਾਉਂਦਾ ਹੁਣ ਲੰਗਰ ਲਾਉਂਦੇ ਫਿਰਦੇ। ਜਦ ਕਿੱਥੇ ਸੀ ਲੁਕੇ ਵੇ ਇਹ? ਜਦ ਵੀ ਖਾਲਸਾ ਫੌਜ ਤੇ ਹੁਣ ਜਦ ਗੋਲੀਆਂ ਚਲਾਉਂਦੇ, ਹੁਣ ਵੀ ਉਹੀ ਖੜਾ ਡਟ ਕੇ, ਕੋਈ ਗੱਲ ਨਹੀਂ, ਮਰਨ ਨੂੰ ਤਿਆਰ ਹੈ ਸ਼ਹੀਦੀਆਂ ਪਾਉਣ ਨੂੰ, ਹਨਾ। ਉਹਨੇ ਅੰਮ੍ਰਿਤ ਦੀ ਪੌਲ ਨਹੀਂ ਛਕੀ ਸੀ। ਜੇ ਅਸੀਂ ਜਿਵੇਂ ਸਾਡੇ ਗੋਲੀ ਮਾਰੀ ਸੀ, ਸ਼ਹੀਦ ਹੋ ਜਾਂਦੇ, ਫਿਰ ਤਾਂ ਤਹਿਲਕਾ ਮਚ ਜਾਣੀ ਸੀ ਉਰੇ। ਖਾਲਸਾ ਫਿਰ ਤਾਂ ਚੜ੍ਹ ਕੇ ਹੀ ਜਾਣਾ ਤਾਂ ਫਿਰ ਤਾਂ ਸਿਰੇ। ਹੁਣ ਸ਼ਾਂਤ ਬੈਠ ਗਏ। ਉਹਦੇ ਨੇ ਮਨਾ ਕਰਿਆ ਸੀ ਨਾ ਗੋਲੀ ਚਲਾਓ, ਇਹ ਕੰਮ ਗਲਤ ਹੈ।
ਤੁਸੀਂ ਪੁਲਿਸ ਨੂੰ ਕਿਹਾ ਸੀ?
ਹਾਂਜੀ, ਬਚਨ ਕਰੇ, ਪੁੱਛੋ ਮਿਲਾਓ। ਅਸੀਂ ਜਾ ਕੇ ਆਏ ਵੀ ਨਾ ਬਚਨ, ਇਹ ਕੰਮ ਕਰੋ ਤੁਸੀਂ। ਉਹਨਾਂ ਸਾਡੇ ਤੇ ਫਾਇਰ ਕਰਤੇ।
ਸਮਾਜਿਕ ਆਸਥਾ ਦੇ ਤੌਰ ਤੇ ਵੀ ਤੁਹਾਨੂੰ ਕੁਦਰਤ ਤੌਰ ਤੇ ਵੀ ਇਹ ਲੱਗਦਾ ਕਿ ਇਹ ਉਧਰੋਂ ਗਲਤ ਹੋਇਆ ਤੇ ਉਧਰ ਵੀ ਗਲਤ ਹੋਏਗਾ?
ਸਾਨੂੰ ਐਸੀ ਸਾਹਮਣੇ ਪ੍ਰਮਾਤਮਾ ਦਾ ਜਿਹੜਾ ਅਸੀਂ ਸਾਰਿਆਂ ਦੇ ਇਨਸਾਨ ਸਮਝਦੇ ਵੀ ਜੋਤ ਹੈ ਪ੍ਰਮਾਤਮਾ ਦੀ, ਪਰ ਉਹਨਾਂ ਨੇ ਗਲਤ ਕਰਿਆ।
ਵੈਸੇ ਤਾਂ ਉਹ ਵੀ ਪਰਮਾਤਮਾ ਦੇ ਜੋਤ ਹੈ, ਇੱਧਰ ਵੀ ਪਰਮਾਤਮਾ, ਦੋਨੇ ਪਾਸੇ ਹੀ ਜਿਹੜੇ
ਸਮਝੇ ਨਹੀਂ ਹੈਗੇ ਉਹ ਵੀ ਪਾਵਰ ਕਿਆ ਚੀਜ਼ ਹੈ, ਗੋਲੀ ਕਿਹਦਾ ਮਾਰਨੀ ਅਸੀਂ, ਹਨਾ। ਇਹ ਜਦੋਂ ਪਹਿਲਾਂ ਜੰਗ ਚ ਤੋਂ ਚੱਲਦੇ ਸੀ, ਪਹਿਲਾਂ ਵੀ ਸ਼ਹੀਦ ਉਹੀ ਫਿਰ।
ਤੁਹਾਨੂੰ ਖੈਰ ਲੱਗਦਾ ਕਿ ਵੀ ਪਿੱਛੋਂ ਜੋ ਆਰਡਰ ਹੈ ਜਾਂ ਡਿਊਟੀ ਹੈ ਨਾ ਉੱਥੇ ਗੋਲੇ ਚੱਲਦੇ।
ਨਹੀਂ, ਕੋਈ ਡਿਊਟੀ ਉਹਨਾਂ ਨੇ ਆਪਣੀ ਪੁਗਾਈ, ਅਸੀਂ ਆਪਣੀ ਪੁਗਾਈ ਹੈ। ਜੇ ਸਾਨੂੰ ਡਰ ਪਿਆ ਹੁੰਦਾ ਸੀ ਨਾ ਜਾਂਦੇ ਅੱਗੇ। ਅਸੀਂ ਆਪਣੀ ਡਿਊਟੀ ਪੁਗਾਈ ਗੁਰੂ ਸਾਹਿਬ ਵਾਲੀ, ਉਹਨਾਂ ਨੇ ਆਪਣੀ ਪੁਗਾਈ ਹੈ। ਜਿਹੜੇ ਸਰਕਾਰ ਉਹਨੇ ਜ਼ੁਲਮ ਦੀ ਹੈ ਨਾ, ਅਸੀਂ ਨਹੀਂ ਖੜਦੇ ਪਿੱਛੇ। ਹਾਂਜੀ, ਸੱਚ ਤੇ ਪਹਿਰਾ ਦੇਣਾ।
ਆ ਤਾਂ ਜੀ, ਤਾਂ ਨਿਹੰਗ ਸਿੰਘਾਂ ਦਾ ਕਹਿਣਾ ਕਿ ਸੱਚ ਤੇ ਪਹਿਰੇ ਲਈ ਖੜੇ ਆ, ਇਨਸਾਫ ਦੇ ਲਈ ਖੜੇ ਆ, ਬੇਇਨਸਾਫੀ ਦੇ ਵਿਰੋਧ ਦੇ ਵਿੱਚ ਖੜੇ ਆ ਔਰ ਸਭ ਤੋਂ ਪਹਿਲਾਂ ਮੂਹਰੇ ਆ ਕੇ ਫਿਰ ਖੜੇ ਨੇ।